ਨਾਮ ਸਤਵਿੰਦਰ ਸਿੰਘ ਜੀ, ਪਿੰਡ ਗੋਸਲਾਂ ਤੋਂ। ਮੈਨੂੰ ਡਿਸਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਮੈਂ ਰੇਤੇ ਬਜਰੀ ਦਾ ਕੰਮ ਕਰਦਾ, ਨਾਲ ਕਹੀ ਦਾ ਕੰਮ ਵੀ ਕਰਨਾ ਪੈਂਦਾ ਸੀ। ਇਸ ਕਾਰਨ ਮੈਂ ਖਮਾਣੋ ਤੋਂ ਡਾਕਟਰ ਸ਼ਰੀਫ ਜੀ ਕੋਲੋਂ ਆਪਣਾ ਇਲਾਜ ਕਰਵਾਇਆ। ਉਹਨਾਂ ਨੇ ਪੁਆਇੰਟ ਸਿਸਟਮ ਰਾਹੀਂ ਇਲਾਜ ਕੀਤਾ ਅਤੇ ਹੁਣ ਮੈਂ ਸਾਰਾ ਕੰਮ ਕਰਦਾ ਜੀ। ਹੁਣ ਮੈਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਗੀ। ਬਹੁਤ ਜ਼ਿਆਦਾ ਧੰਨਵਾਦ ਜੀ ਡਾਕਟਰ ਸ਼ਰੀਫ।
ਪਿੰਡ ਬੇਲਾ। ਕਾਫੀ ਦਿਨ ਤੋਂ ਮੈਂ ਡਿਸਕ ਦਾ ਪ੍ਰੋਬਲਮ ਹੋਇਆ ਹੋਇਆ ਸੀ ਔਰ ਮੈਂ ਬੈੱਡ ਦੇ ਉੱਪਰ ਹੀ ਰਹਿੰਦਾ ਸੀ। ਜਦ ਤੋਂ ਮੈਂ ਨਾ ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਕਰਾਇਆ ਹੈ, ਮੈਨੂੰ ਕਾਫੀ ਮਤਲਬ ਫਰਕ ਪੈ ਗਿਆ ਔਰ ਮੈਂ ਚੱਲਣੇ ਫਿਰਨ ਦੇ ਲਾਇਕ ਹੋ ਗਿਆ। ਧੰਨਵਾਦ, ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਹਾਂ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸਕੁੰਤਲਾ ਕੌਰ। ਮੇਰੇ ਲੱਤ 'ਚ ਦਰਦ ਹੁੰਦਾ ਸੀਗਾ ਬਹੁਤ ਜ਼ਿਆਦੇ। ਮੈਂ ਸੜਕ ਦੇ ਗੱਭੇ ਵੀ ਖੜ੍ਹ ਜਾਂਦੀ ਸੀ, ਮੇਰੇ ਤੋਂ ਤੁਰ ਨਹੀਂ ਸੀ ਹੁੰਦਾ, ਜਾਣੀ ਇੰਨੀ ਮੈਨੂੰ ਤਕਲੀਫ ਸੀਗੀ। ਮੈਨੂੰ ਡਾਕਟਰ ਦੱਸਿਆ ਕਿਸੇ ਨੇ, ਖਮਾਣੋ ਸ਼ਰੀਫ ਡਾਕਟਰ ਆ, ਵੀ ਉੱਥੇ ਇਲਾਜ ਕਰਾਓ ਤੁਸੀਂ। ਮੈਂ ਜੱਦੀ ਠੀਕ ਆ, ਜਦ ਇੱਥੋਂ ਇਲਾਜ ਕਰਾਇਆ। ਕੰਮ ਵੀ ਸਾਰਾ ਕਰਦੀ ਹਾਂ, ਪੱਠੇ ਵੀ ਵੱਢਦੀ ਹਾਂ, ਪੱਠੇ ਚੱਕਦੀ ਵੀ ਹਾਂ, ਮੱਝਾਂ ਨੂੰ ਵੀ ਪਾਉਂਦੀ ਹਾਂ। ਇੰਨਾ ਮੈਨੂੰ ਫਰਕ ਪੈ ਗਿਆ ਵੀ ਡਾਕਟਰ ਬਹੁਤ ਵਧੀਆ। ਮੈਂ ਤਾਂ ਕਹਿੰਦੀ ਹਾਂ ਡਾਕਟਰ ਦਾ ਧੰਨਵਾਦ ਆ, ਮੈਨੂੰ ਠੀਕ ਕਰਤਾ।
ਮੈਂ ਸਰਵਾਈਕਲ ਦੇ ਵਿੱਚ ਮਤਲਬ ਉਂਗਲਾਂ ਸੁੰਨ ਹੋ ਜਾਂਦੀਆਂ ਨੇ, ਮਸਲ ਦੇ ਉੱਪਰ ਇੰਨਾ ਦਬਾਅ ਵੱਧ ਜਾਂਦਾ ਹੈ ਸਰਵਾਈਕਲ ਦੇ ਤੋਂ ਮੰਨ ਕੇ ਮਤਲਬ ਤੇ ਮਸਲ ਦੇ ਉੱਪਰ ਮਤਲਬ ਜ਼ਿਆਦਾ ਵਜ਼ਨ ਆਉਣ ਨਾਲ ਮਤਲਬ ਫਿਰ ਇਹ ਉਂਗਲਾਂ ਤੱਕ ਸੁੰਨ ਹੋ ਜਾਂਦੀਆਂ, ਪੇਨ ਹੋ ਜਾਂਦਾ, ਸੁੱਕੀ ਪੇਨ ਹੋਣ ਲੱਗ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ ਬਹੁਤ ਜ਼ਿਆਦਾ, ਘਬਰਾਹਟ ਹੋਏਗੀ, ਬੇਚੈਨੀ ਹੋਏਗੀ, ਨੀਂਦ ਨਾ ਨੀਂਦ ਨਹੀਂ ਆਏਗੀ। ਮਤਲਬ ਇਹਦੇ ਲੱਛਣ ਨੇ ਇਹ ਬਿਮਾਰੀਆਂ ਦੇ। ਬਹੁਤ ਪੇਸ਼ੈਂਟ ਇੱਦਾਂ ਦੇ ਨੇ, ਬਹੁਤ ਦੁਖੀ ਹੋ ਕੇ ਰੋਂਦੇ ਆਉਂਦੇ ਨੇ, ਤੁਰੇ ਨਹੀਂ ਜਾਂਦਾ ਉਹਨਾਂ ਤੋਂ, ਵਿੰਗੇ ਹੋ ਜਾਂਦੇ ਨੇ, ਜਿਹਦੇ ਨਾਲ ਸਾਡਾ ਇਹ ਟਰੀਟਮੈਂਟ ਹੈ, ਇਹ ਟਰੀਟਮੈਂਟ ਨਾਲ ਅਸੀਂ ਪ੍ਰੋਪਰ ਇਲਾਜ ਕਰਦੇ ਹਾਂ।